ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਇਹ ਸਵਾਲ ਹੁੰਦਾ ਕਿ ਜਦੋਂ ਗੁਰਦੁਆਰੇ ਜਾਂਦੇ ਹਾਂ ਤੇ ਸਿਰ ਕਿਉਂ ਢੱਕ ਕੇ ਜਾਂਦੇ ਹਾਂ? ਤਾਂ ਅੱਜ ਅਸੀਂ ਇਹਨਾਂ ਦੇ ਬਾਰੇ ਗੱਲਬਾਤ ਕਰ ਰਹੇ ਹਾਂ ਕਿ ਜਦ ਵੀ ਅਸੀਂ ਗੁਰਦੁਆਰੇ ਜਾਂਦੇ ਹਾਂ ਤੇ ਸਿਰ ਕਿਉਂ ਢੱਕ ਕੇ ਜਾਂਦੇ ਹਾਂ। ਇਹ ਗੁਰਦੁਆਰੇ ਵਾਲਿਆਂ ਦਾ ਇੱਕ ਨਿਯਮ ਹੈਗਾ ਆ ਕਿ ਜਦੋਂ ਵੀ ਕੋਈ ਗੁਰਦੁਆਰੇ ਆਏਗਾ, ਉਹ ਆਪਣਾ ਸਿਰ ਢੱਕ ਕੇ ਹੀ ਆਏਗਾ। ਜਿਸ ਤਰ੍ਹਾਂ ਫੌਜੀਆਂ ਦੀ ਇੱਕ ਡਰੈਸ ਕੋਡ ਹੁੰਦਾ ਆ, ਸਕੂਲ ਵਾਲਿਆਂ ਦਾ ਇੱਕ ਡਰੈਸ ਕੋਡ ਹੁੰਦਾ ਕਿ ਉਹੀ ਪਾ ਕੇ ਆਉਣਾ ਆ, ਇਸ ਤਰ੍ਹਾਂ ਹੀ ਗੁਰਦੁਆਰੇ ਦਾ ਵੀ ਇੱਕ ਹੈਗਾ ਕਿ ਉਹ ਸਾਰਿਆਂ ਨੇ ਜਿਹਨੇ ਵੀ ਆਉਣਾ ਹੈਗਾ ਆ, ਚਾਹੇ ਉਹ ਬੱਚਾ ਆ, ਚਾਹੇ ਉਹ ਵੱਡਾ ਆ, ਚਾਹੇ ਉਹ ਬੁੜ੍ਹਾ ਹੈਗਾ ਆ, ਚਾਹੇ ਜਵਾਨ ਹੈਗਾ ਆ, ਉਹਨੂੰ ਸਿਰ ਢੱਕ ਕੇ ਹੀ ਗੁਰਦੁਆਰੇ ਆਉਣਾ ਆ। ਜਿਸ ਤਰ੍ਹਾਂ ਆਪਾਂ ਕਿਸੇ ਵੀ ਦੇਸ਼ 'ਚ ਜਾਂਦੇ ਹਾਂ, ਉਹਨਾਂ ਦੇ ਆਪਣੇ ਨਿਯਮ ਹੁੰਦੇ ਹੈਗੇ ਆ। ਐਸਾ ਹੀ ਗੁਰਦੁਆਰੇ ਵਾਲਿਆਂ ਨੇ ਵੀ ਇੱਕ ਆਪਣਾ ਇਹ ਨਿਯਮ ਤੈਅ ਕਰ ਦਿੱਤਾ ਆ ਕਿ ਜਿਹੜਾ ਵੀ ਗੁਰਦੁਆਰੇ ਆਏਗਾ, ਉਹ ਸਿਰ ਢੱਕ ਕੇ ਆਏਗਾ। ਜਿਹੜਾ ਵੀ ਗੁਰਦੁਆਰੇ ਆਏਗਾ, ਉਹ ਜੁੱਤੇ ਬਾਹਰ ਖੋਲ੍ਹੇਗਾ, ਆਪਣੀਆਂ ਜੁਰਾਬਾਂ ਬਾਹਰ ਖੋਲ੍ਹੇਗਾ। ਉਹਨੇ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕੀਤਾ ਹੋਣਾ ਚਾਹੀਦਾ ਹੈਗਾ, ਨਾ ਹੀ ਉਹਦੇ ਜੇਬ ਵਿੱਚ ਜਾਂ ਉਹਦੇ ਕੋਲ ਕੋਈ ਨਸ਼ੇ ਵਾਲੀ ਚੀਜ਼ ਹੋਣੀ ਚਾਹੀਦੀ ਆ ਅਤੇ ਉਹਦਾ ਸਿਰ ਢੱਕਿਆ ਹੋਣਾ ਚਾਹੀਦਾ ਆ। ਟੋਪੀ ਨਹੀਂ ਲੈਣੀ ਹੈਗੀ, ਚਾਹੇ ਆਪ ਜੀ ਰੁਮਾਲ ਨਾਲ ਸਿਰ ਢੱਕ ਲਵੋ, ਚਾਹੇ ਕੋਈ ਪਟਕਾ ਲੈ ਲਓ, ਉਹਦੇ ਨਾਲ ਸਿਰ ਢੱਕ ਲਓ। ਨਹੀਂ ਤਾਂ ਸਾਰੇ ਗੁਰਦੁਆਰਿਆਂ 'ਚ ਇੱਕ ਟੋਕਰੀਆਂ ਪਈਆਂ ਹੋਈਆਂ, ਟੋਕਰੀਆਂ ਦੇ ਵਿੱਚ ਉਹਨਾਂ ਨੇ ਪਟਕੇ ਬਣਾ ਕੇ ਰੱਖੇ ਹੋਏ ਆ, ਉਹ ਸਿਰ 'ਤੇ ਬੰਨ੍ਹ ਲਓ। ਉਹ ਬੰਨ੍ਹ ਕੇ ਹੀ ਅੰਦਰ ਆਉਣਾ ਹੈ, ਨੰਗੇ ਸਿਰ ਅੰਦਰ ਨਹੀਂ ਆਉਣਾ ਹੈਗਾ। ਇੱਕ ਜਦੋਂ ਅਸੀਂ ਦੇਖੋ ਕਿਸੇ ਨੂੰ ਇੱਜ਼ਤ ਕਰਦੇ ਹਾਂ, ਕਿਸੇ ਦਾ ਮਾਣ ਕਰਦੇ ਹਾਂ, ਅਤੇ ਉਹਦੇ ਵੀ ਅੱਗੇ ਅਸੀਂ ਆਪਣਾ ਸਿਰ ਢੱਕ ਕੇ ਹੀ ਆਉਂਦੇ ਹੈਗੇ ਹਾਂ। ਪਹਿਲਾਂ ਬੀਬੀਆਂ ਬਜ਼ੁਰਗਾਂ ਜਿਹੜੀਆਂ ਹੁੰਦੀਆਂ ਸੀਗੀਆਂ ਸਾਡੀਆਂ, ਉਹ ਕੋਈ ਵੀ ਘਰ ਵੱਡਾ ਹੁੰਦਾ ਸੀਗਾ, ਉਹਦੇ ਸਾਹਮਣੇ ਸਿਰ ਢੱਕਦੀਆਂ ਹੁੰਦੀਆਂ ਸੀਗੀਆਂ। ਅਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਤੇ ਸਭ ਤੋਂ ਵੱਡੇ ਸਾਡੇ ਪਾਤਸ਼ਾਹ, ਸਾਡੇ ਗੁਰੂ ਹੈਗੇ ਆ, ਅਤੇ ਉਹਨਾਂ ਦੀ ਸਾਡਾ ਅਦਬ ਕਰਨਾ, ਉਹਨਾਂ ਨੂੰ ਮਾਣ ਇੱਜ਼ਤ ਦੇਣਾ ਸਾਡਾ ਫਰਜ਼ ਹੈਗਾ ਆ। ਇਸ ਵਾਸਤੇ ਵੀ ਸਾਨੂੰ ਆਪਣਾ ਜਿਹੜਾ ਸਿਰ ਢੱਕ ਕੇ ਹੀ ਗੁਰਦੁਆਰੇ ਦੇ ਅੰਦਰ ਜਾਣਾ ਚਾਹੀਦਾ ਆ। ਅੱਜ ਵੀ ਆਪ ਜੀ ਦੇਖਦੇ ਹੋ ਕਿ ਘਰ 'ਚ ਜਿਹੜੀਆਂ ਬਜ਼ੁਰਗ ਬੀਬੀਆਂ ਹੈਗੀਆਂ ਆ, ਉਹਨਾਂ ਦੇ ਕਿਸੇ ਨੇ ਪੈਰੀਂ ਪੌਣਾ ਕਰਨਾ ਹੁੰਦਾ ਜਾਂ ਪੈਰ ਛੂਹਣੇ ਹੁੰਦੇ ਆ, ਅਤੇ ਸਿਰ ਢੱਕ ਕੇ ਹੀ ਉਹਨਾਂ ਦੇ ਪੈਰ ਛੂੰਹਦੇ ਹੈਗੀਆਂ ਆ। ਅੱਜ ਵੀ ਅਸੀਂ ਆਪਣੀ ਬਹੂ ਬੇਟੀਆਂ ਨੂੰ ਇਹੀ ਸਿਖਾਉਂਦੇ ਹਾਂ ਕਿ ਜਦ ਵੀ ਕਿਸੇ ਵੱਡੇ ਬਜ਼ੁਰਗ ਨੂੰ ਆਪ ਜੀ ਨੇ ਪੈਰ ਛੂਹਣੇ ਆ, ਉਹਨਾਂ ਨੂੰ ਮੱਥਾ ਟੇਕਣਾ ਆ, ਤੇ ਸਿਰ ਢੱਕ ਕੇ ਹੀ ਟੇਕਣਾ ਹੈਗਾ ਆ। ਇਹ ਸਾਡੀ ਸੱਭਿਅਤਾ ਹੈਗੀ ਆ। ਇਹ ਵੱਡਿਆਂ ਨੂੰ ਇੱਜ਼ਤ ਮਾਣ ਦੇਣਾ, ਉਹਨਾਂ ਦਾ ਸਤਿਕਾਰ ਕਰਨਾ, ਐਸੇ ਵਾਸਤੇ ਸਿਰ ਨੂੰ ਢੱਕਿਆ ਜਾਂਦਾ ਆ। ਅਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਡੇ ਸਾਰਿਆਂ ਦੇ ਹੀ ਗੁਰੂ ਹੈਗੇ ਆ, ਅਤੇ ਫਿਰ ਉਹਨਾਂ ਦੇ ਸਾਹਮਣੇ ਅਸੀਂ ਕਿਸ ਤਰ੍ਹਾਂ ਸਿਰ ਨੰਗਾ ਲੈ ਕੇ ਜਾ ਸਕਦੇ ਹਾਂ? ਸਾਨੂੰ ਆਪਣਾ ਤਾਂ ਸਿਰ ਢੱਕਣਾ ਹੀ ਹੈ, ਨਾਲ ਆਪਣੇ ਜਿਹੜੇ ਨਾਲ ਅਸੀਂ ਛੋਟੇ ਬੱਚੇ ਲੈ ਕੇ ਜਾਂਦੇ ਹਾਂ, ਉਹਨਾਂ ਦੇ ਸਿਰ 'ਤੇ ਵੀ ਅਸੀਂ ਜ਼ਰੂਰ ਉਹਨਾਂ ਨੂੰ ਰੁਮਾਲ ਬੰਨ੍ਹ ਦਈਏ ਜਾਂ ਪਟਕਾ ਬੰਨ੍ਹ ਦਈਏ ਜਾਂ ਉਹਨਾਂ ਛੋਟਾ ਜਿਹਾ ਰੁਮਾਲਾ ਲੈ ਕੇ ਉਹ ਉਹਨਾਂ ਦੇ ਸਿਰ 'ਤੇ ਬੰਨ੍ਹ ਦਈਏ। ਇਹ ਸਾਡੀ ਸੰਸਕਾਰ ਹੈਗੇ ਆ ਗੁਰੂ ਦੇ ਅਦਬ ਦੇਣ ਦਾ, ਗੁਰੂ ਦੀ ਇੱਜ਼ਤ ਮਾਣ ਕਰਨ ਦਾ, ਕਿ ਅਸੀਂ ਉਹਨਾਂ ਦੇ ਸਾਹਮਣੇ ਸਿਰ ਢੱਕ ਕੇ ਜਾਈਏ।
ਸਿਰ ਢੱਕਣਾ ਹੈ, ਘੁੰਡ ਨਹੀਂ ਕੱਢਣਾ ਹੈ। ਘੁੰਡ ਇੱਕ ਅਲੱਗ ਪ੍ਰਥਾ ਹੈਗੀ ਆ, ਜੋ ਕਿ ਹੁਣ ਸਮਾਪਤ ਹੋ ਗਈ ਹੈ। ਵਾਹਿਗੁਰੂ ਜੀ, ਗੁਰਦੁਆਰਿਆਂ 'ਚ ਤਾਂ ਆਪਾਂ ਸਿਰ ਢੱਕਦੇ ਹੈਗੇ ਆ, ਲੇਕਿਨ ਜਿਹੜੇ ਮੁਸਲਮਾਨ ਹੈਗੇ ਆ, ਇਸਲਾਮ ਧਰਮ ਵਾਲੇ, ਉਹ ਵੀ ਜਦੋਂ ਨਮਾਜ਼ ਪੜ੍ਹਦੇ ਆ ਤੇ ਆਪਣਾ ਸਿਰ ਢੱਕਦੇ ਹੈਗੇ ਆ। ਇੱਕ ਜਿਹੜੇ ਈਸਾਈ ਹੈਗੇ ਆ, ਉਹਨਾਂ ਦੇ ਵੀ ਜਦੋਂ ਆਪਣੇ ਚਰਚ ਜਾਂਦੀਆਂ ਹੈਗੀਆਂ ਤੇ ਉਹਨਾਂ ਦੀਆਂ ਬੀਬੀਆਂ ਵੀ ਆਪਣਾ ਸਿਰ ਢੱਕ ਕੇ ਜਾਂਦੀਆਂ ਹੈਗੀਆਂ ਆ। ਉਹਨਾਂ ਦਾ ਵੀ ਇਹ ਇੱਕ ਨਿਯਮ ਬਣਿਆ ਹੋਇਆ ਆ। ਬਹੁਤ ਸਾਰਾ ਹਿੰਦੂ ਧਰਮ 'ਚ ਵੀ ਇੱਦਾਂ ਦੇ ਸਥਾਨ ਬਣੇ ਹੋਏ ਆ, ਜਿੱਥੇ ਸਿਰ ਢੱਕ ਕੇ ਹੀ ਅੰਦਰ ਜਾਂਦੇ ਹੈਗੇ ਆ। ਥੋੜ੍ਹੇ ਪਿੱਛੇ ਚਲੇ ਜਾਈਏ ਰਾਜੇ ਮਹਾਰਾਜਿਆਂ ਦੇ ਟਾਈਮ ਵਿੱਚ, ਤੇ ਰਾਜੇ ਮਹਾਰਾਜੇ ਵੀ ਤਾਜ ਪਾਉਂਦੇ ਸੀਗੇ ਤੇ ਆਪਣਾ ਸਿਰ ਢੱਕ ਕੇ ਰੱਖਦੇ ਸੀਗੇ। ਤਾਜ ਪਾਉਣ ਨੂੰ ਉਹ ਆਪਣਾ ਸ਼ਾਨ ਸਮਝਦੇ ਸੀਗੇ। ਗੁਰੂ ਸਾਹਿਬ ਜੀ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਹੀ ਇਹ ਤਾਜ ਸਮਝਿਆ ਹੈ। ਸਿਰ ਨੂੰ ਢੱਕਣਾ ਇੱਕ ਸਿਰ ਦਾ ਤਾਜ ਹੈਗਾ ਆ। ਉਹਨਾਂ ਨੇ ਸਾਰਿਆਂ ਦੇ ਸਿਰ 'ਤੇ ਇਹ ਤਾਜ ਸਜਾ ਦਿੱਤਾ ਹੈਗਾ ਆ ਕਿ ਸਾਰੇ ਹੀ ਆਪਣੇ ਸਿਰ 'ਤੇ ਦਸਤਾਰ ਬੰਨ੍ਹੋ। ਸਾਰਿਆਂ ਨੂੰ ਹੀ ਉਹਨਾਂ ਨੇ ਬਰਾਬਰ ਕਰ ਦਿੱਤਾ। ਗੁਰਦੁਆਰੇ 'ਚ ਸਿਰ ਨੂੰ ਢੱਕਣਾ ਬਹੁਤ ਹੀ ਜ਼ਰੂਰੀ ਹੈਗਾ ਆ। ਗੁਰਦੁਆਰਿਆਂ 'ਚ ਸਾਫ਼ ਸਫਾਈ ਦਾ ਵੀ ਬਹੁਤ ਧਿਆਨ ਦਿੱਤਾ ਜਾਂਦਾ ਆ, ਜਿੱਥੇ ਕਿਸੇ ਨੂੰ ਵੀ ਨੰਗਾ ਸਿਰ ਨਹੀਂ ਰੱਖਣਾ ਹੁੰਦਾ। ਗੁਰਦੁਆਰਾ ਸਾਹਿਬ ਦਾ ਜਦੋਂ ਨਗਰ ਕੀਰਤਨ ਨਿਕਲਦਾ ਆ, ਉੱਥੇ ਵੀ ਸਭ ਨੇ ਹੀ ਸਿਰ ਢੱਕੇ ਹੁੰਦੇ ਆ। ਔਰ ਜਿੱਥੇ ਵੀ ਲੰਗਰ ਪਕਾਇਆ ਜਾਂਦਾ ਆ ਜਾਂ ਸੰਗਤ ਨੂੰ ਛਕਾਇਆ ਜਾਂਦਾ ਆ, ਉੱਥੇ ਵੀ ਸਾਰਿਆਂ ਨੇ ਸਿਰ ਢੱਕੇ ਹੁੰਦੇ ਆ। ਜਿੱਥੇ ਲੰਗਰ ਪਕਾਇਆ ਜਾਂਦਾ ਆ, ਉੱਥੇ ਵੀ ਸਭ ਨੇ ਸਿਰ ਢੱਕਿਆ ਹੁੰਦਾ ਆ, ਤਾਂ ਵੀ ਕੋਈ ਵੀ ਵਾਲ ਨਾ ਡਿੱਗੇ। ਦੇਖੋ, ਖਾਣੇ 'ਚ ਅਗਰ ਕੋਈ ਵਾਲ ਆ ਜਾਵੇ ਤੇ ਖਾਣ ਦਾ ਮਜ਼ਾ ਹੀ ਖਤਮ ਹੋ ਜਾਂਦਾ ਹੈਗਾ ਆ। ਤੇ ਬਹੁਤ ਹੀ ਸਾਫ਼ ਸਫਾਈ ਨਾਲ ਸਿਰ ਢੱਕ ਕੇ ਪ੍ਰਸ਼ਾਦਾ ਲੰਗਰ ਜਿਹੜਾ ਹੈ ਪਕਾਇਆ ਜਾਂਦਾ ਸੰਗਤ ਵਾਸਤੇ। ਸੰਗਤ ਵੀ ਬੜੇ ਪਿਆਰ ਨਾਲ ਸਿਰ ਢੱਕ ਕੇ ਤੇ ਆਰਾਮ ਨਾਲ ਹੀ ਲੰਗਰ ਛਕਦੀਆਂ ਹੈਗੀਆਂ ਆ, ਤਾਂ ਕਿ ਗੁਰੂ ਸਾਹਿਬ ਜੀ ਦਾ ਵੀ ਅਦਬ ਕੀਤਾ ਜਾਏ ਔਰ ਲੰਗਰ ਪ੍ਰਸ਼ਾਦਾ ਵੀ ਜਿਹੜਾ ਆ ਬਿਲਕੁਲ ਸਾਫ਼ ਸਫਾਈ ਨਾਲ ਬਣਦਾ ਹੈਗਾ ਆ। ਗੁਰੂ ਸਾਹਿਬ ਜੀ ਨੇ ਵੀ ਆਪਣੇ ਰਹਿਤਨਾਮੇ 'ਚ ਕਿਹਾ ਹੈਗਾ ਆ ਕਿ ਸਿੱਖ ਨੂੰ ਸਿਰ ਢੱਕ ਕੇ ਰੱਖਣਾ ਆ, ਦੋ ਵਾਰੀ ਕੰਘੀ ਕਰਨੀ ਹੈਗੀ ਆ ਤੇ ਸਿਰ 'ਤੇ ਦਸਤਾਰ ਸਜਾ ਕੇ ਰੱਖਣੀ ਹੈ। ਗੁਰੂ ਸਾਹਿਬ ਜੀ ਨੇ ਆਪਣੇ ਰਹਿਤਨਾਮੇ 'ਚ ਕਿਹਾ ਹੈ ਕਿ ਜਿਹੜਾ ਵੀ ਸਿੱਖ ਨੰਗੇ ਸਿਰ ਖਾਏਗਾ ਜਾਂ ਨੰਗੇ ਸਿਰ ਘੁੰਮੇਗਾ, ਉਹ ਤਨਖਾਹੀਆ ਘੋਸ਼ਿਤ ਕਰ ਦਿੱਤਾ ਜਾਏਗਾ। ਗੁਰੂ ਜੀ ਨੇ ਸਾਰੇ ਸਿੱਖਾਂ ਨੂੰ ਕਿਹਾ ਹੈ ਕਿ ਜਦੋਂ ਵੀ ਗੁਰਦੁਆਰੇ ਆਉਣਾ ਹੈ, ਦਸਤਾਰ ਸਜਾ ਕੇ ਆਉਣਾ ਹੈ। ਗੈਰ ਸਿੱਖਾਂ ਨੂੰ ਵੀ ਕਿਹਾ ਆ ਕਿ ਉਹ ਵੀ ਆਪਣੇ ਸਿਰ 'ਤੇ ਪਟਕਾ ਜਾਂ ਆਪਣਾ ਸਿਰ ਨੂੰ ਢੱਕ ਕੇ ਆਉਣ, ਨੰਗੇ ਸਿਰ ਉਹ ਵੀ ਗੁਰਦੁਆਰੇ ਨਹੀਂ ਆ ਸਕਦੇ ਹੈਗੇ। ਗੁਰੂ ਸਾਹਿਬ ਜੀ ਦਾ ਇਹ ਨਿਯਮ ਤੇ ਉਹਨਾਂ ਦੇ ਸਤਿਕਾਰ ਵਜੋਂ ਵੀ ਸਿਰ ਢੱਕ ਕੇ ਹੀ ਸਾਰੇ ਗੁਰਦੁਆਰੇ ਜਾਂਦੇ ਹੈਗੇ ਆ। ਗੁਰੂ ਗ੍ਰੰਥ ਸਾਹਿਬ 'ਚ ਵੀ ਇਹਦਾ ਬਹੁਤ ਹੀ ਸੋਹਣਾ ਜ਼ਿਕਰ ਕੀਤਾ ਗਿਆ ਹੈ। ਖੂਬ ਤੇਰੀ ਪਗੜੀ, ਮੀਠੇ ਤੇਰੇ ਬੋਲ। ਹੇ ਵਾਹਿਗੁਰੂ ਜੀ, ਆਪ ਜੀ ਦੀ ਪਗੜੀ ਵੀ ਬਹੁਤ ਸੋਹਣੀ ਹੈ ਤੇ ਆਪ ਜੀ ਬੋਲਦੇ ਵੀ ਬਹੁਤ ਹੀ ਮਿੱਠਾ ਹੋ।
ਸਿਰ ਢੱਕਣਾ ਗੁਰੂ ਜੀ ਦਾ ਸਤਿਕਾਰ ਹੈ। ਉਹਨਾਂ ਦੀ ਆਗਿਆ ਦਾ ਪਾਲਣ ਕਰ ਰਹੇ ਹਾਂ ਸਿਰ ਢੱਕ ਕੇ। ਆਪ ਜੀ ਨੇ ਦੇਖਿਆ ਹੀ ਹੈ, ਜਿਹੜੀਆਂ ਬੀਬੀਆਂ ਸਿਰ ਢੱਕਦੀਆਂ ਗੁਰਦੁਆਰੇ ਆਉਂਦੀਆਂ ਆ, ਉਹਨਾਂ ਦਾ ਰੂਪ ਕਿੰਨਾ ਸੋਹਣਾ ਲੱਗਦਾ ਹੈਗਾ ਆ। ਭਗਵਾਨ ਉਹਨਾਂ ਨੂੰ ਕਿੰਨਾ ਰੂਪ ਦਿੰਦਾ ਹੈਗਾ ਜਦੋਂ ਉਹਨਾਂ ਨੇ ਸਿਰ ਢੱਕਿਆ ਹੁੰਦਾ, ਦਸਤਾਰ ਸਜਾਈ ਹੁੰਦੀ ਆ ਤੇ ਉਹ ਗੁਰੂ ਰੂਪ ਬਣ ਜਾਂਦੀਆਂ ਹੈਗੀਆਂ ਆ। ਦਸਤਾਰ ਸਜਾਣਾ, ਕੇਸਕੀ ਸਜਾਣਾ, ਇਹਦੇ ਬਹੁਤ ਫਾਇਦੇ ਵੀ ਹੈਗੇ ਆ। ਆਪ ਦੇਖਦੇ ਹੋ ਜਦੋਂ ਟ੍ਰੈਫਿਕ ਤੇ ਸਹਿਜਧਾਰੀ ਵੀਰਾਂ ਨੇ ਆਪਣਾ ਹੈਲਮਟ ਪਾਇਆ ਹੁੰਦਾ ਹੈ, ਲੇਕਿਨ ਬਾਬਾ ਜੀ ਨੇ ਸਾਨੂੰ ਇੰਨੀ ਸੋਹਣੀ ਦਸਤਾਰ ਦਿੱਤੀ ਆ ਕਿ ਅਸੀਂ ਦਸਤਾਰ ਸਜਾ ਕੇ ਹੀ ਆਪਣਾ ਸਕੂਟਰ ਚਲਾ ਸਕਦੇ ਹਾਂ, ਗੱਡੀ ਚਲਾ ਸਕਦੇ ਹਾਂ। ਸਾਡੇ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਬਹੁਤ ਹੀ ਕਿਰਪਾ ਕੀਤੀ ਆ, ਮਿਹਰ ਕੀਤੀ ਆ ਸਾਡੇ 'ਤੇ, ਜਿਨ੍ਹਾਂ ਨੇ ਸਾਨੂੰ ਇਹ ਦਸਤਾਰ ਬਖਸ਼ੀ ਆ, ਸਿਰ ਢੱਕਣਾ ਬਖਸ਼ਿਆ ਆ। ਇਸ ਵਾਸਤੇ ਗੁਰਦੁਆਰੇ 'ਚ ਸਿਰ ਢੱਕਣਾ, ਗੁਰੂ ਜੀ ਦਾ ਮਾਣ ਕਰਨਾ, ਗੁਰੂ ਜੀ ਦੀ ਵਡਿਆਈ ਕਰਨੀ, ਗੁਰੂ ਜੀ ਨੂੰ ਇੱਜ਼ਤ ਮਾਣ ਦੇਣਾ, ਐਸੇ ਵਾਸਤੇ ਅਸੀਂ ਸਿਰ ਢੱਕਦੇ ਹੈਗੇ ਹਾਂ। ਇਹ ਸਾਡੇ ਨਿਯਮ ਬਣੇ ਹੋਏ ਆ, ਸਾਨੂੰ ਇਹਨਾਂ ਨਿਯਮਾਂ ਨੂੰ ਪਾਲਣ ਕਰਨਾ ਚਾਹੀਦਾ ਆ ਤੇ ਗੁਰੂ ਜੀ ਦੀ ਅਦਬ ਵਿੱਚ ਹਮੇਸ਼ਾ ਹੀ ਸਿਰ ਢੱਕ ਕੇ ਰੱਖਣਾ ਚਾਹੀਦਾ ਹੈਗਾ ਆ। ਇਹ ਨਿਯਮ ਅੱਜ ਵੀ ਚੱਲ ਰਿਹਾ ਆ, ਕੱਲ੍ਹ ਵੀ ਚੱਲੇਗਾ ਤੇ ਜੁਗਾਂ ਜੁਗੰਤਰ ਤੱਕ ਇਹ ਚੱਲਦਾ ਰਹੇਗਾ। ਇਹ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਦੇਣ ਹੈਗੀ ਸਿਰ ਢੱਕਣਾ। ਗੁਰੂ ਗੋਬਿੰਦ ਸਿੰਘ ਜੀ ਨੇ ਦਸਤਾਰ ਸਜਾਈ ਹੈ ਸਾਰਿਆਂ ਸਿੱਖਾਂ ਦੇ ਸਿਰ 'ਤੇ, ਉਹਨਾਂ ਨੂੰ ਤਾਜ ਬਖਸ਼ਿਆ ਆ, ਉਹਨਾਂ ਨੂੰ ਇੱਜ਼ਤ ਤੇ ਮਾਣ ਬਖਸ਼ਿਆ ਹੈ ਗੁਰੂ ਜੀ ਨੇ। ਇਸ ਵਾਸਤੇ ਹਮੇਸ਼ਾ ਹੀ ਗੁਰਦੁਆਰੇ ਜਾਂਦੇ ਹੋਏ ਸਾਨੂੰ ਇਸ ਨਿਯਮ ਦਾ ਜ਼ਰੂਰ ਪਾਲਣ ਕਰਨਾ ਚਾਹੀਦਾ ਆ ਤੇ ਸਿਰ ਢੱਕ ਕੇ ਹੀ ਗੁਰਦੁਆਰੇ ਜਾਣਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।